ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਮਾਰਕ ਕਾਰਨੀ ਨੇ ਵਾਪਸੀ ਟੈਕਸ ਨੂੰ ਇਨਕਾਰ ਕੀਤਾ, ਕਿਹਾ ਹੁਣ ਗੱਲਬਾਤ ਦਾ ਸਮਾਂ ਹੈ। ਕੈਨੇਡਾ ਪੋਸਟ ਲੇਬਰ ਝਗੜੇ ਕਾਰਨ ਵੋਟਰ ਕਾਰਡ ਦੇ ਬੈਲਟ ਡਿਲੀਵਰੀ ਵਿੱਚ ਰੁਕਾਵਟ। ਮਾਰਕ ਕਾਰਨੀ ਨੇ ਕੀਤਾ ਨਵਾਂ ਜ਼ਮਾਨਤ ਸੁਧਾਰ ਬਿੱਲ ਦਾ ਐਲਾਨ, ਹਿੰਸਕ ਅਪਰਾਧੀਆਂ ਲਈ ਸਖਤ ਕਾਨੂੰਨ ਲਿਆਉਣ ਦਾ ਵਾਅਦਾ। ਸਰੀ ਦੇ ਕਪਿਲ ਸ਼ਰਮਾ ਦੇ ਰੈਸਟੋਰੈਂਟ ਤੇ ਤੀਜੀ ਵਾਰ ਗੋਲੀਬਾਰੀ, ਲੋਕਾਂ ਵਿੱਚ ਚਿੰਤਾ ਦੀ ਲਹਿਰ। ਹੁਣ ਖਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਕੈਨੇਡਾ ਅਮਰੀਕੀ ਸਮਾਨ ਤੇ ਹੋਰ ਵਾਪਸੀ ਟੈਕਸ ਨਹੀਂ ਲਗਾਵੇਗਾ। ਉਹਨਾਂ ਦੇ ਅਨੁਸਾਰ ਭਾਵੇਂ ਦੋਹਾਂ ਦੇਸ਼ਾਂ ਵਿੱਚ ਵਪਾਰਕ ਤਣਾਅ ਜਾਰੀ ਹੈ, ਪਰ ਗੱਲਬਾਤ ਸਹੀ ਰਸਤੇ ਤੇ ਜਾਰੀ ਹੈ। ਕਾਰਨੀ ਤੇ ਦਬਾਅ ਹੈ ਕਿ ਉਹ ਅਮਰੀਕਾ ਵੱਲੋਂ ਲਾਏ ਜਾ ਰਹੇ ਟੈਕਸਾਂ ਦਾ ਜਵਾਬ ਦੇਣ, ਪਰ ਉਹਨਾਂ ਨੇ ਸ਼ਾਂਤੀ ਨਾਲ ਮਾਮਲਾ ਹੱਲ ਕਰਨ ਦੀ ਤਰਜੀਹ ਦਿੱਤੀ ਹੈ। ਕੁਝ ਦਿਨਾਂ ਪਹਿਲੇ ਸਟੈਲੈਂਟਸ ਕੰਪਨੀ ਨੇ ਐਲਾਨ ਕੀਤਾ ਸੀ ਕਿ ਉਹ ਆਪਣੀ ਜੀਪ ਕੰਪਾਸ ਹੁਣ ਕੈਨੇਡਾ ਦੀ ਥਾਂ ਅਮਰੀਕਾ ਵਿੱਚ ਬਣਾਵੇਗੀ। ਕਾਰਨੀ ਨੇ ਕਿਹਾ ਹੈ ਕਿ ਇਹ ਅਮਰੀਕੀ ਵਪਾਰ ਨੀਤੀਆਂ ਦਾ ਨਤੀਜਾ ਹੈ। ਕੈਨੇਡਾ ਅਤੇ ਅਮਰੀਕਾ ਵਿਚਕਾਰ ਚੱਲ ਰਹੇ ਵਪਾਰਕ ਤਣਾਅ ਬਾਰੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਕੈਨੇਡਾ ਅਮਰੀਕੀ ਸਮਾਨ ਉੱਤੇ ਹੋਰ ਵਾਪਸੀ ਟੈਕਸ ਨਹੀਂ ਲਗਾਏਗਾ, ਭਾਵੇਂ ਅਮਰੀਕਾ ਵੱਲੋਂ ਲਗਾਤਾਰ ਟੈਕਸ ਵਧਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਹਾਲਾਤ ਤਣਾਅਪੂਰਨ ਹੋਣ ਦੀ ਵਜ੍ਹਾ ਨਾਲ ਦੋਵਾਂ ਦੇਸ਼ਾਂ ਵਿੱਚ ਗੱਲਬਾਤ ਠੀਕ ਦਿਸ਼ਾ ਵਿੱਚ ਚੱਲ ਰਹੀ ਹੈ ਅਤੇ ਕੈਨੇਡਾ ਟਕਰਾਅ ਦੀ ਥਾਂ ਤੇ ਸੰਵਾਦ ਰਾਹੀਂ ਮਸਲੇ ਹੱਲ ਕਰਨਾ ਚਾਹੁੰਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਉੱਤੇ ਦਬਾਅ ਬਣ ਗਿਆ ਹੈ ਕਿ ਓਨਟਾਰੀਓ ਦੇ ਮੁੱਖ ਮੰਤਰੀ ਡਗ ਫੋਰਡ ਅਤੇ ਕਈ ਵਪਾਰਕ ਯੂਨੀਅਨਾਂ ਦੀ ਮੰਗ ਸੀ ਕਿ ਅਮਰੀਕਾ ਦੇ ਵਧਦੇ ਟੈਕਸਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ, ਪਰ ਕਾਰਨੀ ਨੇ ਸ਼ਾਂਤੀ ਨਾਲ ਕੰਮ ਲੈਣ ਨੂੰ ਤਰਜੀਹ ਦਿੱਤੀ ਹੈ। ਇਸ ਸਾਰੇ ਮਾਮਲੇ 'ਚ ਇੱਕ ਹੋਰ ਵੱਡਾ ਝਟਕਾ ਜਦੋਂ ਆਟੋਮੋਬਾਈਲ ਕੰਪਨੀ ਸਟੈਲੈਂਟਿਸ ਨੇ ਐਲਾਨ ਕੀਤਾ ਕਿ ਉਹ ਆਪਣੀ ਜੀਪ ਕੰਪਾਸ ਗੱਡੀ ਹੁਣ ਅਮਰੀਕਾ ਵਿੱਚ ਬਣਾਵੇਗਾ, ਨਾ ਕਿ ਕੈਨੇਡਾ ਵਿੱਚ। ਇਹ ਗੱਲ ਕੈਨੇਡਾ ਦੀ ਆਰਥਿਕਤਾ ਲਈ ਨੁਕਸਾਨਦੇਹ ਮੰਨੀ ਜਾ ਰਹੀ ਹੈ, ਕਿਉਂਕਿ ਇਸ ਨਾਲ ਨੌਕਰੀਆਂ ਤੇ ਨਿਵੇਸ਼ ਦੋਹਾਂ ਪ੍ਰਭਾਵਿਤ ਹੋਣਗੀਆਂ। ਪ੍ਰਧਾਨ ਮੰਤਰੀ ਕਾਰਨੀ ਨੇ ਇਸ ਫੈਸਲੇ ਨੂੰ ਅਮਰੀਕੀ ਵਪਾਰ ਨੀਤੀਆਂ ਦਾ ਸਿੱਧਾ ਨਤੀਜਾ ਦੱਸਿਆ ਹੈ ਅਤੇ ਕਿਹਾ ਕਿ ਕੈਨੇਡਾ ਆਪਣੇ ਹੱਕਾਂ ਦੀ ਰਾਖੀ ਕਰੇਗਾ, ਪਰ ਬਿਨਾਂ ਤਣਾਅ ਵਧਾਏ। ਹੁਣ ਇਹ ਵੇਖਣਾ ਹੈ ਕਿ ਅਗਲੇ ਹਫ਼ਤੇ ਜਾਂ ਮਹੀਨੇ ਵਿੱਚ ਦੋਹਾਂ ਦੇਸ਼ਾਂ ਵਿਚਾਲੇ ਗੱਲਬਾਤ ਕਿਸ ਪੜਾਅ ਤੇ ਜਾਂਦੀ ਹੈ ਅਤੇ ਕੀ ਕੈਨੇਡਾ ਨੂੰ ਆਪਣੀ ਨੀਤੀ ਬਦਲਣੀ ਪਵੇਗੀ ਜਾਂ ਨਹੀਂ।
Well, Premier Ford and I are both interested in results for, in my case, for workers and families across Canada, of course, in his case, for the province of Ontario. And we're looking to work To those ends as constructively as possible. Right now, with the Americans, we're engaged in deep negotiations, intensive negotiations on several sectors of the Canadian economy: energy, aluminum, and the steel sector. The steel sector is across Canada, but the bulk of the steel sector is right here in Ontario. And we want to make progress in those negotiations. I'll be briefing the Premier on the status of those negotiations. We'll also be discussing the auto sector, the forestry sector, other parts of manufacturing, and what will make the biggest difference, not just to those sectors, but to all of Ontario, all of Canada, which is where we end up with the review, following the review of the Canada-US-Mexico trade agreement, which is coming very shortly. So the strategy has to take all of that into account and deliver the results. Now, last point. We start from a position where we have a better deal than any other country in the world with the United States. 85% of our trade is free. With the exception of Mexico, which has significant free trade with the United States, the deals the Americans have signed with everyone else has tariffs on the core of the trade and then higher tariffs on the strategic sectors. So we're starting from this stronger position. But we're also very acutely aware and very focused on the fact that we can make it better. And so we will do everything we can to make it better. There's times to hit back and there's times to talk, and right now is the time to talk.
Post office ਦੇ ਕਰਮਚਾਰੀ ਅਤੇ ਮੈਨੇਜਮੈਂਟ ਵਿਚਕਾਰ ਚੱਲ ਰਹੇ ਝਗੜੇ ਕਾਰਨ ਡਾਕ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਹਨ। ਇਸ ਦੇ ਕਾਰਨ ਕਈ ਲੋਕਾਂ ਨੂੰ ਆਪਣੀ ਚੋਣ ਜਾਣਕਾਰੀ, ਜਿਵੇਂ ਕਿ ਵੋਟਰ ਕਾਰਡ ਤੇ ਮੇਲ ਇਨ ਬੈਲਟ, ਸਮੇਂ ਤੇ ਨਹੀਂ ਮਿਲ ਰਹੇ ਹਨ। ਚੋਣ ਕਮਿਸ਼ਨ ਨੇ ਇਹ ਲੋਕਾਂ ਨੂੰ ਕਿਹਾ ਹੈ ਕਿ ਜੇ ਉਹਨਾਂ ਨੂੰ ਅਜੇ ਤੱਕ ਵੋਟਰ ਕਾਰਡ ਨਹੀਂ ਮਿਲਿਆ ਤਾਂ ਉਹ ਆਪਣਾ ਨਾਮ ਚੈੱਕ ਕਰਨ ਲਈ ਚੋਣ ਬੂਥ ਜਾਂ ਆਨਲਾਈਨ ਵੈਬਸਾਈਟ ਤੇ ਸੰਪਰਕ ਕਰ ਸਕਦੇ ਹਨ। ਇਸ ਝਗੜੇ ਨੇ ਚੋਣ ਪ੍ਰਕਿਰਿਆ ਵਿੱਚ ਰੁਕਾਵਟ ਪੈਦਾ ਕਰ ਦਿੱਤੀ ਹੈ ਅਤੇ ਲੋਕਾਂ ਨੂੰ ਅਜਿਹੇ ਸਮੇਂ ਵਿੱਚ ਕਾਫੀ ਪਰੇਸ਼ਾਨੀ ਹੋ ਰਹੀ ਹੈ। ਇਸ ਵੇਲੇ ਕੈਨੇਡਾ ਪੋਸਟ ਦੇ ਕਰਮਚਾਰੀਆਂ ਅਤੇ ਮੈਨੇਜਰਾਂ ਵਿੱਚ ਲੇਬਰ ਡਿਸਪਿਊਟ ਚੱਲ ਰਹੀ ਹੈ। ਇਸ ਕਰਕੇ ਡਾਕ ਦੀ ਸੇਵਾ ਠੱਪ ਹੋ ਰਹੀ ਹੈ। ਇਸ ਦਾ ਅਸਰ ਚੋਣਾਂ ਵਿੱਚ ਵੀ ਪੈ ਰਿਹਾ ਹੈ, ਜਿਵੇਂ ਕਿ ਵੋਟਰ ਕਾਰਡ ਅਤੇ ਮੇਲ ਜੋ ਲੋਕਾਂ ਨੂੰ ਚੋਣਾਂ ਵਿੱਚ ਵੋਟ ਪਾਉਣ ਲਈ ਘਰ ਦੇ ਪਤੇ ਤੇ ਭੇਜੇ ਜਾਂਦੇ ਹਨ, ਉਹ ਸਮੇਂ ਸਿਰ ਨਹੀਂ ਪਹੁੰਚ ਰਹੇ। ਇਹ ਲੋਕਾਂ ਲਈ ਚਿੰਤਾ ਦਾ ਮਾਮਲਾ ਬਣ ਗਿਆ ਹੈ। ਕਈ ਲੋਕੀ ਆਪਣੇ ਵੋਟਰ ਕਾਰਡ ਲੈਣ ਵਿੱਚ ਦੇਰੀ ਕਰ ਰਹੇ ਹਨ, ਜਿਸ ਨਾਲ ਉਹ ਚੋਣਾਂ ਵਿੱਚ ਹਿੱਸਾ ਲੈਣ ਲਈ ਸਹੀ ਤਰੀਕੇ ਨਾਲ ਤਿਆਰ ਨਹੀਂ ਹੋ ਪਾ ਰਹੇ। ਚੋਣ ਕਮਿਸ਼ਨ ਨੇ ਸਾਰੇ ਵੋਟਰਾਂ ਨੂੰ ਸੂਚਿਤ ਕੀਤਾ ਹੈ ਕਿ ਜੋ ਤੁਹਾਨੂੰ ਆਪਣੇ ਵੋਟਰ ਕਾਰਡ ਨਹੀਂ ਮਿਲੇ ਤਾਂ ਤੁਸੀਂ ਆਨਲਾਈਨ ਜਾਂ ਆਪਣੇ ਨੇੜਲੇ ਚੋਣ ਦਫ਼ਤਰ ਵਿੱਚ ਜਾ ਕੇ ਆਪਣੀ ਜਾਣਕਾਰੀ ਚੈੱਕ ਕਰਾ ਸਕਦੇ ਹੋ। ਇਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਤਾਂ ਜੋ ਤੁਸੀਂ ਚੋਣਾਂ ਵਿੱਚ ਵੋਟ ਪਾ ਸਕੋ। ਸਾਡੀ ਸਿਫਾਰਿਸ਼ ਹੈ ਕਿ ਤੁਸੀਂ ਜਲਦੀ ਚੋਣ ਕਾਰਡ ਦੀ ਜਾਂਚ ਕਰਾਓ ਅਤੇ ਜੇ ਲੋੜ ਹੋਵੇ ਤਾਂ ਚੋਣ ਦਫ਼ਤਰ ਨਾਲ ਸੰਪਰਕ ਕਰੋ।
ਇਸ ਨਾਲ ਤੁਹਾਨੂੰ ਚੋਣਾਂ ਵਿੱਚ ਪੂਰਾ ਹੱਕ ਮਿਲੇਗਾ ਅਤੇ ਕੋਈ ਰੁਕਾਵਟ ਨਹੀਂ ਆਵੇਗੀ। ਕੈਨੇਡਾ ਪੋਸਟ ਦੀ ਇਸ ਲੇਬਰ ਸਮੱਸਿਆ ਦੇ ਕਾਰਨ ਆਮ ਲੋਕਾਂ ਨਾਲ ਕਈ ਦਫ਼ਤਰਾਂ ਅਤੇ ਕਾਰੋਬਾਰਾਂ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਮੀਦ ਇਹ ਹੈ ਕਿ ਜਲਦੀ ਹੀ ਸਾਰੀਆਂ ਸਮੱਸਿਆ ਹੱਲ ਹੋ ਜਾਣਗੀਆਂ ਅਤੇ ਸਾਰੀਆਂ ਸੇਵਾਵਾਂ ਸਧਾਰਨ ਤੌਰ ਤੇ ਹੀ ਚੱਲਣਗੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨਵੇਂ ਜ਼ਮਾਨਤ ਸੁਧਾਰ ਬਿੱਲ ਦਾ ਐਲਾਨ ਕੀਤਾ ਹੈ, ਜਿਸ ਦਾ ਮਕਸਦ ਹਿੰਸਕ ਅਤੇ ਵਾਰ-ਵਾਰ ਅਪਰਾਧ ਕਰਨ ਵਾਲਿਆਂ ਨੂੰ ਕੈਨੇਡਾ ਦੇ ਭਾਈਚਾਰਿਆਂ ਤੋਂ ਦੂਰ ਰੱਖਣਾ ਹੈ। ਇਸ ਬਿੱਲ ਵਿੱਚ ਅਜਿਹੀਆਂ ਤਬਦੀਲੀਆਂ ਹਨ ਜੋ ਗੰਭੀਰ ਅਪਰਾਧਾਂ ਦੇ ਦੋਸ਼ੀਆਂ ਲਈ ਜ਼ਮਾਨਤ ਲੈਣਾ ਮੁਸ਼ਕਿਲ ਕਰ ਦੇਣਗੀਆਂ। ਇਸ ਦੇ ਕਾਰਨ ਹੀ ਨਵੇਂ ਕਾਨੂੰਨ ਅਪਰਾਧੀਆਂ ਨੂੰ ਸਖਤ ਸਜ਼ਾਵਾਂ ਦੇਣ ਤੇ ਜਨਤਕ ਸੁਰੱਖਿਆ ਨੂੰ ਮਜ਼ਬੂਤ ਕਰਨ ਤੇ ਕੇਂਦਰਿਤ ਹੈ। ਮਾਰਕ ਕਾਰਨੀ ਦਾ ਕਹਿਣਾ ਹੈ ਕਿ ਇਹ ਬਦਲਾਅ ਨਿਆਂ ਪ੍ਰਣਾਲੀ ਤੇ ਲੋਕਾਂ ਦਾ ਵਿਸ਼ਵਾਸ ਵਧਾਉਣਾ ਅਤੇ ਭਾਈਚਾਰਕ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨਵੇਂ ਜ਼ਮਾਨਤ ਸੁਧਾਰ ਬਿੱਲ ਦਾ ਐਲਾਨ ਕੀਤਾ ਹੈ, ਜੋ ਕਿ ਹਿੰਸਕ ਅਤੇ ਵਾਰ-ਵਾਰ ਅਪਰਾਧ ਕਰਨ ਵਾਲੇ ਲੋਕਾਂ ਨੂੰ ਕੈਨੇਡੀਅਨ ਭਾਈਚਾਰੇ ਤੋਂ ਦੂਰ ਰੱਖਣ ਲਈ ਬਣਾਇਆ ਜਾ ਰਿਹਾ ਹੈ। ਇਸ ਨਵੇਂ ਕਾਨੂੰਨ ਵਿੱਚ ਕਈ ਅਹਿਮ ਤਬਦੀਲੀਆਂ ਕੀਤੀਆਂ ਜਾਣਗੀਆਂ, ਜਿਨ੍ਹਾਂ ਦਾ ਉਦੇਸ਼ ਜਨਤਕ ਸੁਰੱਖਿਆ ਨੂੰ ਮਜ਼ਬੂਤ ਕਰਨਾ ਅਤੇ ਕਾਨੂੰਨ ਦੀ ਪ੍ਰਣਾਲੀ ਨੂੰ ਲੋਕਾਂ ਤੇ ਵਿਸ਼ਵਾਸ ਵਧਾਉਣਾ ਹੈ। ਇਸ ਬਿੱਲ ਦੇ ਤਹਿਤ ਗੰਭੀਰ ਅਪਰਾਧਾਂ ਜਿਵੇਂ ਕਿ ਹਿੰਸਕ ਆਟੋ ਚੋਰੀ, ਤੋੜਫੋੜ, ਮਨੁੱਖੀ ਤਸਕਰੀ ਅਤੇ ਹਮਲਿਆਂ ਤੇ ਹੋਰ ਹਿੰਸਕ ਕਾਰਵਾਈਆਂ ਦੇ ਦੋਸ਼ੀਆਂ ਲਈ ਜ਼ਮਾਨਤ ਲੈਣਾ ਬਹੁਤ ਮੁਸ਼ਕਿਲ ਹੋ ਜਾਵੇਗਾ। ਨਵੇਂ ਕਾਨੂੰਨ ਵਿੱਚ ਰਿਵਰਸ ਓਨਸ ਦਾ ਨਿਯਮ ਵੀ ਸ਼ਾਮਲ ਹੈ, ਜਿਸ ਦਾ ਮਤਲਬ ਹੈ ਕਿ ਦੋਸ਼ੀ ਨੂੰ ਇਹ ਸਾਬਤ ਕਰਨਾ ਪਵੇਗਾ ਕਿ ਉਹ ਜ਼ਮਾਨਤ ਦੇ ਯੋਗ ਹਨ। ਇਸ ਦੇ ਨਾਲ ਹੀ ਕਈ ਅਪਰਾਧਾਂ ਲਈ ਸਜ਼ਾਵਾਂ ਹੋਰ ਸਖਤ ਕੀਤੀਆਂ ਜਾਣਗੀਆਂ ਅਤੇ ਕੁਝ ਜਿਨਸੀ ਅਪਰਾਧਾਂ ਲਈ ਸ਼ਰਤੀਆ ਸਜ਼ਾਵਾਂ ਨੂੰ ਸੀਮਿਤ ਕੀਤਾ ਜਾਵੇਗਾ। ਮਾਰਕ ਕਾਰਨੀ ਨੇ ਕਿਹਾ ਕਿ ਇਹ ਤਬਦੀਲੀਆਂ ਨਿਆਂ ਪ੍ਰਣਾਲੀ ਵਿੱਚ ਇਨਸਾਫ਼ ਨੂੰ ਯਕੀਨੀ ਬਣਾਉਣ ਅਤੇ ਭਾਈਚਾਰਕ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਲਿਆਈਆਂ ਜਾ ਰਹੀਆਂ ਹਨ। ਕੈਨੇਡੀਅਨਾਂ ਨੂੰ ਪੂਰਾ ਹੱਕ ਹੈ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਅਤੇ ਹਿੰਸਕ ਲੋਕਾਂ ਤੋਂ ਸੁਰੱਖਿਅਤ ਰਹਿਣ। ਇਸ ਲਈ ਇਹ ਬਿੱਲ ਸਖਤ ਕਾਰਵਾਈ ਦਾ ਸੰਦ ਬਣੇਗਾ, ਜੋ ਅਪਰਾਧੀਆਂ ਨੂੰ ਜਵਾਬਦੇਹ ਬਣਾਏਗਾ। ਇਸ ਤਰ੍ਹਾਂ ਨਵੇਂ ਜ਼ਮਾਨਤ ਸੁਧਾਰ ਬਿੱਲ ਵਿੱਚ ਕੈਨੇਡਾ ਦੀ ਕਾਨੂੰਨੀ ਪ੍ਰਣਾਲੀ ਹੋਰ ਮਜ਼ਬੂਤ ਹੋਵੇਗੀ ਅਤੇ ਲੋਕਾਂ ਨੂੰ ਬਿਹਤਰ ਸੁਰੱਖਿਆ ਮਿਲੇਗੀ। ਅਸੀਂ ਉਮੀਦ ਕਰਦੇ ਹਾਂ ਕਿ ਇਹ ਬਦਲਾਵ ਜਲਦੀ ਲਾਗੂ ਹੋਵੇਗਾ ਅਤੇ ਦੇਸ਼ ਵਿੱਚ ਸ਼ਾਂਤੀ ਅਤੇ ਸੁਰੱਖਿਆ ਵਧੇਗੀ।
Today, I'm announcing two major new measures that Canada's new government is taking to build safer communities for you and your loved ones. First, we're strengthening the criminal code to get tough on bail and sentencing, keeping violent criminals and repeat offenders off our streets and out of our communities.
And second, we are investing in frontline law enforcement, hiring 1,000 new RCMP personnel to keep our country and communities safe. To start, the Minister of Justice will be tabling legislation within the next week with strong reforms on bail and sentencing. We're getting violent criminals and repeat offenders off the streets, full stop. Right now, in most bail hearings, the starting point is to release. And the Crown must prove why someone should not be released on bail, making it too easy for repeated violent offenders to quickly get back on the street, sometimes back into the same communities that they just committed crimes in. Our new law will flip that script by creating new reverse onus bail provisions for violent and organized crime-related offenses. We're making bail stricter to keep you safe. With so-called reverse onus bail, it will no longer be up to the Crown to prove why someone should stay behind bars. It will be up to the accused to prove to the court why they can be trusted to be released. Their risk of reoffending and their history of past 10 years will be considered. These strong new reverse onus bail provisions will apply to violent auto theft, to break and enter, to human trafficking and smuggling, to assault, to sexual assault, and to extortion involving violence or violent threats. Simply put, these changes will keep violent repeat offenders of these crimes off our streets and out of our communities. Canada's new government will also toughen sentences for repeat offenders of auto theft, of organized crime, and of home invasion, so that criminals who have repeatedly victimized your community do not have the chance to do so again. We are delivering the change to keep violent repeat offenders off our streets. We'll also allow for consecutive sentencing for violent and repeat offenders, so that a 7-year sentence and a 5-year sentence can mean 12 years behind bars, not just 7. This change will keep dangerous criminals off our streets for longer. And to protect workers and businesses, we will implement harsher sentencing for organized retail theft. No worker in a neighborhood convenience store should have to worry about being robbed by gangs or feeling that no one can intervene and no one will face justice.
In addition, we will reverse laws from previous governments that are simply not working. And the first of those is conditional sentences for sexual assault. Right now, someone convicted of sexual assault can be eligible for a conditional sentence, meaning they may be able to serve their sentence at home, in the very community where their victim lives. That is not justice. Our legislation will put an end to this. If you commit sexual assault, you will serve your sentence in a correctional facility.
Canada ਦੇ ਸਰੀ ਸ਼ਹਿਰ ਵਿੱਚ ਕਪਿਲ ਸ਼ਰਮਾ ਦੇ ਰੈਸਟੋਰੈਂਟ ਤੇ ਤੀਜੀ ਵਾਰ ਗੋਲੀਬਾਰੀ ਹੋਈ ਹੈ। ਇਹ ਰੈਸਟੋਰੈਂਟ ਇਸ ਮਹੀਨੇ ਹੀ ਖੁੱਲ੍ਹਿਆ ਸੀ, ਪਰ ਹੁਣ ਤੱਕ ਤਿੰਨ ਵਾਰੀ ਇਸ ਤੇ ਗੋਲੀਬਾਰੀ ਹੋ ਚੁੱਕੀ ਹੈ। ਹਾਲਾਂਕਿ ਕੋਈ ਵੀ ਜ਼ਖਮੀ ਨਹੀਂ ਹੋਇਆ, ਪਰ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸਥਾਨਕ ਲੋਕ ਇਸ ਘਟਨਾ ਤੋਂ ਬਹੁਤ ਚਿੰਤਿਤ ਹਨ। ਇਹ ਵਾਰ-ਵਾਰ ਹੋ ਰਹੀਆਂ ਗੋਲੀਬਾਰੀਆਂ ਦੀਆਂ ਘਟਨਾਵਾਂ ਸਥਾਨਕ ਭਾਈਚਾਰੇ ਵਿੱਚ ਚਿੰਤਾ ਦਾ ਕਾਰਨ ਬਣਿਆ ਹੈ। ਕੈਨੇਡਾ ਦੇ ਸਰੀ ਸ਼ਹਿਰ ਵਿੱਚ ਕਾਮੇਡੀਅਨ ਕਪਿਲ ਸ਼ਰਮਾ ਦੇ ਰੈਸਟੋਰੈਂਟ ਤੇ ਹੋ ਰਹੀਆਂ ਗੋਲੀਬਾਰੀਆਂ ਤੇ ਸਥਾਨਕ ਲੋਕਾਂ ਵਿੱਚ ਡਰ ਤੇ ਚਿੰਤਾ ਦਾ ਮਾਹੌਲ ਬਣਾ ਦਿੱਤਾ ਹੈ। ਇਹ ਰੈਸਟੋਰੈਂਟ ਇਸ ਮਹੀਨੇ ਹੀ 4 ਜੁਲਾਈ ਨੂੰ ਖੁੱਲ੍ਹਿਆ ਸੀ, ਪਰ ਖੁੱਲ੍ਹਣ ਦੇ ਕੇਵਲ ਕੁਝ ਦਿਨਾਂ ਬਾਅਦ ਹੀ ਪਹਿਲੀ ਵਾਰ 10 ਜੁਲਾਈ ਨੂੰ ਇਸ ਉੱਤੇ ਗੋਲੀਬਾਰੀ ਹੋ ਗਈ ਸੀ। ਇਸ ਹਮਲੇ ਵਿੱਚ ਕਿਸੇ ਨੂੰ ਜ਼ਖਮ ਤਾਂ ਨਹੀਂ ਆਇਆ, ਪਰ ਰੈਸਟੋਰੈਂਟ ਦੀਆਂ ਖਿੜਕੀਆਂ ਟੁੱਟ ਗਈਆਂ ਅਤੇ ਇਮਾਰਤ ਨੂੰ ਨੁਕਸਾਨ ਪਹੁੰਚਿਆ। ਉਸ ਤੋਂ ਬਾਅਦ ਵੀਰਵਾਰ 7 ਅਗਸਤ ਨੂੰ ਰੈਸਟੋਰੈਂਟ ਉੱਤੇ ਦੁਬਾਰਾ ਹਮਲਾ ਹੋਇਆ, ਜਿਸ ਵਿੱਚ ਵੀ ਕਿਸੇ ਨੂੰ ਵੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਸ ਘਟਨਾ ਨੇ ਸਥਾਨਕ ਲੋਕਾਂ ਦੀ ਚਿੰਤਾ ਵਧਾ ਦਿੱਤੀ, ਕਿਉਂਕਿ ਇਸ ਤਰ੍ਹਾਂ ਦੀ ਗੋਲੀਬਾਰੀ ਵਾਪਰਨਾ ਸੁਰੱਖਿਆ ਦੇ ਸੰਕੇਤ ਵਜੋਂ ਨਹੀਂ ਲਿਆ ਜਾ ਸਕਦਾ। ਅੱਜ ਵੀਰਵਾਰ ਸਵੇਰੇ ਲਗਭਗ 3:45 ਵਜੇ ਕਰਮਚਾਰੀਆਂ ਦੇ ਕੰਮ ਕਰ ਰਹੇ ਸਮੇਂ ਵਿੱਚ ਤੀਜੀ ਵਾਰ ਇਹ ਗੋਲੀਬਾਰੀ ਵਾਪਰੀ ਹੈ। ਸ਼ੁਭਕਿਸਮਤੀ ਤਾਂ ਇਹ ਹੈ ਕਿ ਇਸ ਵਾਰ ਵੀ ਕੋਈ ਜ਼ਖਮੀ ਨਹੀਂ ਹੋਇਆ, ਪਰ ਇਸ ਘਟਨਾ ਨੇ ਲੋਕਾਂ ਦੇ ਮਨ ਵਿੱਚ ਡਰ ਨੂੰ ਵਧਾ ਦਿੱਤਾ ਹੈ। ਰੈਸਟੋਰੈਂਟ ਦੇ ਕਰਮਚਾਰੀ ਅਤੇ ਗ੍ਰਾਹਕਾਂ ਨੂੰ ਹੁਣ ਆਪਣੀ ਸੁਰੱਖਿਆ ਨੂੰ ਲੈ ਕੇ ਬਹੁਤ ਚਿੰਤਾ ਹੈ। ਸਥਾਨਕ ਪੁਲਿਸ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੀ ਹੈ। ਉਹ ਹਮਲੇ ਦੀ ਪੂਰੀ ਤਫ਼ਤੀਸ਼ ਵੀ ਕਰ ਰਹੀ ਹੈ ਅਤੇ ਜਲਦ ਤੋਂ ਜਲਦ ਹਮਲਾਵਰਾਂ ਨੂੰ ਕਾਬੂ ਕਰਨ ਲਈ ਜ਼ੋਰ-ਸ਼ੋਰ ਨਾਲ ਕੰਮ ਵੀ ਕਰ ਰਹੀ ਹੈ। ਇਲਾਕੇ ਵਿੱਚ ਪੈਟਰੋਲ ਵਧਾ ਦਿੱਤੀ ਗਈ ਹੈ ਤਾਂ ਕਿ ਅੱਗੇ ਹੋਰ ਕਿਸੇ ਹਮਲੇ ਤੋਂ ਬਚਿਆ ਜਾ ਸਕੇ। ਇਹ ਘਟਨਾ ਸਿਰਫ ਇੱਕ ਵਪਾਰਕ ਸਥਾਨ ਨੂੰ ਨੁਕਸਾਨ ਨਹੀਂ ਪਹੁੰਚਾ ਰਹੀ, ਸਗੋਂ ਸਥਾਨਕ ਭਾਈਚਾਰੇ ਦੀ ਸ਼ਾਂਤੀ ਤੇ ਸੁਰੱਖਿਆ ਨੂੰ ਵੀ ਖਤਰੇ ਵਿੱਚ ਪਾ ਰਹੀ ਹੈ। ਲੋਕ ਬਹੁਤ ਡਰੇ ਹੋਏ ਹਨ ਅਤੇ ਉਹ ਸਰਕਾਰ ਅਤੇ ਪੁਲਿਸ ਵੱਲੋਂ ਜਲਦੀ ਹੀ ਪ੍ਰਭਾਵਸ਼ਾਲੀ ਕਾਰਵਾਈ ਦੀ ਮੰਗ ਕਰ ਰਹੇ ਹਨ। ਇਹ ਸਮਾਂ ਹੈ ਕਿ ਸਾਰੀਆਂ ਸੰਸਥਾਵਾਂ ਮਿਲ ਕੇ ਸਥਾਨਕ ਲੋਕਾਂ ਦੀ ਸੁਰੱਖਿਆ ਲਈ ਮਜ਼ਬੂਤ ਇੰਤਜ਼ਾਮ ਕਰਨ, ਤਾਂ ਜੋ ਸਰੀ ਵਾਸੀਆਂ ਨੂੰ ਫਿਰ ਤੋਂ ਸ਼ਾਂਤੀ ਅਤੇ ਸੁਰੱਖਿਆ ਮਹਿਸੂਸ ਹੋਵੇ।
ਅਸੀਂ ਉਮੀਦ ਕਰਦੇ ਹਾਂ ਕਿ ਪੁਲਿਸ ਜਲਦੀ ਹੀ ਮਾਮਲੇ ਦੀ ਪੂਰੀ ਜਾਂਚ ਕਰਕੇ ਹਮਲਾਵਰਾਂ ਨੂੰ ਕਾਬੂ ਕਰ ਲਵੇਗੀ ਅਤੇ ਇਲਾਕਾ ਫਿਰ ਤੋਂ ਸੁਰੱਖਿਅਤ ਬਣੇਗਾ। ਇਸ ਘਟਨਾ ਨਾਲ ਸਾਨੂੰ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਸੁਰੱਖਿਆ ਸਿਰਫ ਕਿਸੇ ਇੱਕ ਸੰਸਥਾ ਦੀ ਜ਼ਿੰਮੇਵਾਰੀ ਨਹੀਂ, ਸਗੋਂ ਸਾਡੀ ਸਭ ਦੀ ਮਿਲੀ-ਜੁਲੀ ਜ਼ਿੰਮੇਵਾਰੀ ਹੈ। ਕੈਨੇਡਾ ਦੀਆਂ ਸਖਤ ਵੀਜ਼ਾ ਨੀਤੀਆਂ ਕਾਰਨ ਇਸ ਸਾਲ 2.35 ਲੱਖ ਵਿਦੇਸ਼ੀ ਨਾਗਰਿਕਾਂ ਦੇ ਕੈਨੇਡਾ ਆਉਣ ਦੇ ਸੁਪਨੇ ਟੁੱਟ ਗਏ ਹਨ। ਇਸ ਵਿੱਚ ਸਟੱਡੀ ਵੀਜ਼ਾ, ਟੈਂਪਰੇਰੀ ਵਰਕਰਾਂ ਅਤੇ ਉਹਨਾਂ ਦੇ ਜੀਵਨ ਸਾਥੀਆਂ ਦੇ ਵਰਕ ਪਰਮਿਟ ਦੀਆਂ ਅਰਜ਼ੀਆਂ ਹਨ। ਦਸੰਬਰ 2023 ਵਿੱਚ ਵੀਜ਼ਿਆਂ ਦੀ ਗਿਣਤੀ ਵੱਧ ਹੋਣ ਦੇ ਬਾਵਜੂਦ ਵੀ ਜੁਲਾਈ ਤੱਕ ਨਵੀਆਂ ਅਰਜ਼ੀਆਂ ਤੇ ਕਟੌਤੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਕੁਝ ਸ਼ਹਿਰਾਂ ਵਿੱਚ ਘੱਟ ਉਜਰਤ ਦੀਆਂ ਮੰਗਾਂ ਕਾਰਨ ਨਵੀਂ LMIA ਆਸਾਨੀ ਨਾਲ ਨਹੀਂ ਮਿਲ ਰਹੀ। ਕੈਨੇਡਾ ਪੁੱਜਣ ਵਾਲੇ ਅੰਕੜੇ ਘੱਟ ਹੋ ਰਹੇ ਹਨ ਅਤੇ ਬਹੁਤ ਵਿਦੇਸ਼ੀ ਆਪਣੇ ਜੱਦੀ ਦੇਸ਼ ਵਾਪਸ ਚਲੇ ਗਏ ਹਨ। ਕੈਨੇਡਾ ਦੀਆਂ ਸਖਤ ਵੀਜ਼ਾ ਨੀਤੀਆਂ ਨੇ ਇਸ ਸਾਲ ਬਹੁਤ ਸਾਰੇ ਵਿਦੇਸ਼ੀ ਨਾਗਰਿਕਾਂ ਦੇ ਸੁਪਨੇ ਤੋੜ ਦਿੱਤੇ ਹਨ। ਇਸ ਸਾਲ 2.35 ਲੱਖ ਤੋਂ ਵੱਧ ਲੋਕਾਂ ਦਾ ਕੈਨੇਡਾ ਆਉਣ ਦਾ ਸੁਪਨਾ ਅਧੂਰਾ ਰਹਿ ਗਿਆ। ਇਹ ਲੋਕ ਵੱਖ-ਵੱਖ ਕਿਸਮਾਂ ਦੇ ਵੀਜ਼ਿਆਂ ਦੀ ਅਰਜ਼ੀ ਦੇ ਰਹੇ ਸਨ, ਜਿਵੇਂ ਕਿ study visa, temporary worker visa ਅਤੇ ਉਹਨਾਂ ਦੇ ਜੀਵਨ ਸਾਥੀਆਂ ਲਈ ਵਰਕ ਪਰਮਿਟ। ਦਸੰਬਰ 2023 ਵਿੱਚ ਸਟੱਡੀ ਵੀਜ਼ਿਆਂ ਦੀ ਗਿਣਤੀ 95,000 ਤੋਂ ਵੱਧ ਗਈ ਸੀ, ਜੋ ਕਿ ਪਹਿਲਾਂ 2020 ਵਿੱਚ ਸਿਰਫ 30,000 ਸੀ। ਪਰ ਇਸ ਸਾਲ ਜੁਲਾਈ ਤੱਕ ਵੀਜ਼ਿਆਂ ਦੀ ਗਿਣਤੀ ਵਿੱਚ ਕਾਫੀ ਕਮੀ ਆਈ ਹੈ। ਇਮੀਗ੍ਰੇਸ਼ਨ ਦੇ ਅੰਕੜਿਆਂ ਮੁਤਾਬਕ ਇਸ ਸਾਲ ਜਨਵਰੀ ਤੋਂ ਜੁਲਾਈ ਦਰਮਿਆਨ 1.23 ਲੱਖ ਟੈਂਪਰੇਰੀ ਰੈਜ਼ੀਡੈਂਟਸ ਪਰਮਾਨੈਂਟ ਰੈਜ਼ੀਡੈਂਟਸ ਬਣਨ ਵਿੱਚ ਸਫਲ ਰਹੇ ਹਨ, ਜੋ ਕਿ ਮੁਲਕ ਦੇ ਨਵੇਂ ਪਰਮਾਨੈਂਟ ਰੈਜ਼ੀਡੈਂਟਸਾਂ ਦਾ 50% ਹੈ। ਇਸ ਦਾ ਮਤਲਬ ਇਹ ਹੈ ਕਿ ਕੈਨੇਡਾ ਸਰਕਾਰ ਆਪਣੀ ਆਬਾਦੀ ਵਿੱਚੋਂ ਟੈਂਪਰੇਰੀ ਰੈਜ਼ੀਡੈਂਸਾਂ ਦੀ ਗਿਣਤੀ 5% ਰੱਖਣਾ ਚਾਹੁੰਦੀ ਹੈ। ਇਸ ਲਈ ਜਿਹੜੇ ਵਿਦੇਸ਼ੀ ਕੈਨੇਡਾ ਵਿੱਚ ਪਹਿਲਾਂ ਹੀ ਹਨ, ਉਹਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਕਿ ਕੈਨੇਡਾ ਵਿੱਚ ਆ ਰਹੇ ਇੰਟਰਨੈਸ਼ਨਲ ਸਟੂਡੈਂਟਾਂ ਦੀ ਗਿਣਤੀ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਲਗਭਗ 1 ਲੱਖ ਘੱਟ ਹੋ ਗਏ ਹਨ। ਜੁਲਾਈ 2024 ਵਿੱਚ ਸਿਰਫ 7,685 ਨਵੇਂ ਸਟੂਡੈਂਟ ਕੈਨੇਡਾ ਪਹੁੰਚੇ ਹਨ, ਜੋ ਕਿ ਪਹਿਲਾਂ 17,000 ਤੋਂ ਵੱਧ ਹੁੰਦੇ ਸਨ। ਇਸ ਦੇ ਨਾਲ ਹੀ ਵਰਕ ਪਰਮਿਟ ਦੀਆਂ ਅਰਜ਼ੀਆਂ ਤੇ ਵੀ ਕਟੌਤੀ ਕੀਤੀ ਗਈ ਹੈ, ਜਿਸ ਨਾਲ ਕੈਨੇਡਾ ਆਉਣ ਵਾਲੇ ਵਿਦੇਸ਼ੀਆਂ ਦੀ ਗਿਣਤੀ ਘੱਟ ਹੋ ਰਹੀ ਹੈ। ਇਸ ਸਾਰੇ ਹਾਲਾਤ ਦੇ ਕਾਰਨ 1.14 ਲੱਖ ਲੋਕ ਇਸ ਸਾਲ ਆਪਣੇ ਜੱਦੀ ਦੇਸ਼ ਵਾਪਸ ਚਲੇ ਗਏ ਹਨ। 1971 ਤੋਂ ਪਹਿਲਾਂ ਇਹ ਪਹਿਲੀ ਵਾਰ ਹੋਇਆ ਹੈ ਕਿ ਕੈਨੇਡਾ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਕੈਨੇਡਾ ਆਉਣ ਵਾਲਿਆਂ ਤੋਂ ਵੱਧ ਹੈ। ਓਟਾਵਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵਰ ਵੱਲੋਂ RCMP ਤੇ ਗੰਭੀਰ ਇਲਜ਼ਾਮ ਲਗਾਏ ਗਏ ਹਨ। ਉਹਨਾਂ ਦਾ ਕਹਿਣਾ ਇਹ ਹੈ ਕਿ RCMP ਨੇ ਟਰੂਡੋ ਯੁੱਗ ਦੇ ਘੁਟਾਲਿਆਂ ਨੂੰ ਢੱਕਿਆ ਹੈ।
ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵਰ ਨੇ ਕੈਨੇਡਾ ਦੀ ਰਾਜਨੀਤੀ ਵਿੱਚ ਇੱਕ ਵਾਰ ਫਿਰ ਹਲਚਲ ਮਚਾ ਦਿੱਤੀ ਹੈ। ਹਾਲੀਆ ਇੰਟਰਵਿਊ ਦੌਰਾਨ ਪੋਲੀਏਵਰ ਨੇ ਆਰਸੀਐਮਪੀ ਦੀ ਲੀਡਰਸ਼ਿਪ ਤੇ ਗੰਭੀਰ ਦੋਸ਼ ਲਗਾਏ ਹਨ। ਉਹਨਾਂ ਨੇ ਕਿਹਾ ਕਿ ਆਰਸੀਐਮਪੀ ਨੇ ਟਰੂਡੋ ਸਰਕਾਰ ਦੇ ਦੌਰਾਨ ਹੋਏ ਕਈ ਘੁਟਾਲਿਆਂ ਨੂੰ ਦਬਾਇਆ ਹੈ, ਜਿਨ੍ਹਾਂ ਚੋਂ ਕਈ ਅਜਿਹੇ ਸਨ ਜੋ ਅਪਰਾਧਿਕ ਦੋਸ਼ਾਂ ਤੱਕ ਪਹੁੰਚ ਸਕਦੇ ਸਨ। ਪੋਲੀਏਵਰ ਨੇ ਖਾਸ ਤੌਰ ਤੇ ਆਰਸੀਐਮਪੀ ਲਵਾਲੀਅਨ ਮਾਮਲੇ ਦਾ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਮਾਮਲੇ ਦੇ ਦੌਰਾਨ ਸ਼ਾਇਦ ਅਪਰਾਧੀ ਨਿਯਮਾਂ ਦੀ ਉਲੰਘਣਾ ਵੀ ਕੀਤੀ ਹੈ, ਪਰ ਆਰਸੀਐਮਪੀ ਨੇ ਉਸ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਪੋਲੀਐਵਰ ਨੇ ਟਰੂਡੋ ਸਰਕਾਰ ਤੇ ਇਲਜ਼ਾਮ ਲਗਾਏ ਹਨ। ਉਹਨਾਂ ਨੇ ਆਗਾ ਖਾਨ ਮਾਮਲੇ ਦਾ ਵੀ ਹਵਾਲਾ ਦਿੱਤਾ ਹੈ, ਜਿੱਥੇ ਟਰੂਡੋ ਨੇ 2016 ਵਿੱਚ ਆਗਾ ਖਾਨ ਦੇ ਨਿੱਜੀ ਟਾਪੂ ਤੇ ਛੁੱਟੀਆਂ ਮਨਾਈਆਂ ਸਨ। ਪੋਲੀਐਵਰ ਦੇ ਅਨੁਸਾਰ ਇਹ ਵੀ ਸਪਸ਼ਟ ਤੌਰ ਤੇ ਨੈਤਿਕ ਕੋਡ ਦੀ ਉਲੰਘਣਾ ਸੀ, ਕਿਉਂਕਿ ਟਰੂਡੋ ਦਾ ਉਸ ਸਮੇਂ ਆਗਾ ਖਾਨ ਨਾਲ ਸਰਕਾਰੀ ਕਾਰੋਬਾਰ ਸੀ। ਦੂਜੇ ਪਾਸੇ ਆਰਸੀਐਮਪੀ ਕਮਿਸ਼ਨਰ ਮਾਈਕ ਡੁਹੇਮ ਨੇ ਸਾਰੇ ਦੋਸ਼ਾਂ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਹੈ। ਅੱਜ ਦੇ Canada News ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।